ਸਾਧ ਸੰਗਤ, ਜਦ ਆਤਮਾ ਔਰ ਪਰਮਾਤਮਾ ਦਾ ਮੇਲ ਹੁੰਦਾ ਹੈ ਤਾਂ ਫਿਰ ਬੰਦਾ ਉਹ ਰੱਬ ਦਾ ਹੀ ਰੂਪ ਹੋ ਜਾਂਦਾ। ਰਾਮ ਕਬੀਰਾ ਏਕ ਭਏ ਹੈ, ਕੋਏ ਨਾ ਸਕੈ ਪਛਾਨੀ। ਰੱਬ ਦੇ ਪਿਆਰਿਆਂ ਨੂੰ ਫਿਰ ਉਹਨਾਂ ਨੂੰ ਤੇ ਕੋਈ ਵਿਰਲਾ ਹੀ ਪਛਾਣਦਾ। ਜਿਸ ਨੂੰ ਹੀਰੇ ਦੀ ਪਰਖ ਹੋਵੇ ਉਹੀ ਪਛਾਣਦਾ, ਜਿਸ ਨੂੰ ਸੋਨੇ ਦੀ ਪਰਖ ਹੋਵੇ ਉਹੀ ਪਛਾਣਦਾ। ਆਤਮਾ ਔਰ ਜਦੋਂ ਪਰਮਾਤਮਾ ਦਾ ਮੇਲ ਹੁੰਦਾ ਹੈ ਫਿਰ ਤੇ ਇੱਕ ਮਿੱਕ ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਉਹ ਤੇ ਅੱਲਾ ਰਾਮ ਭਗਵਾਨ ਦਾ ਹੀ ਰੂਪ ਹੋ ਜਾਂਦਾ ਹੈ। ਤੂੰ ਨਾਮ ਜਪ, ਤੂੰ ਜਪ, ਉਹਦੀ ਆਰਾਧਨਾ ਕਰ, ਪਰਮੇਸ਼ਰ ਤੈਨੂੰ ਅੱਗਿਓਂ ਲੈਣ ਵਾਸਤੇ ਆਵੇ। ਤੂੰ ਇੱਕ ਕਦਮ ਵੀ ਪੁੱਟੇਗਾ, ਸਤਿਗੁਰੂ ਤੈਨੂੰ ਕਰੋੜਾਂ ਕਦਮ ਅੱਗੋਂ ਵਾਂਦੀ ਲੈਣ ਵਾਸਤੇ ਆ ਜਾਣ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੂੰ ਜਪ ਤੇ ਸਹੀ, ਤੂੰ ਤੁਰ ਤੇ ਸਹੀ ਉਹ ਰਾਹ ਉੱਤੇ। ਤੂੰ ਜਪ ਤਾਂ ਸਹੀ, ਤੂੰ ਉਹਦੀ ਬੰਦਗੀ ਤਾਂ ਕਰ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ, ਜਿਸ ਤਰ੍ਹਾਂ ਮਰਦਾਨਾ ਮਹਾਰਾਜ ਨੂੰ ਕਹਿਣ ਲੱਗਿਆ, ਕਹਿੰਦਾ ਮਹਾਰਾਜ, ਐ ਗੁਰੂ ਨਾਨਕ ਪਾਤਸ਼ਾਹ, ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ, ਮੈਨੂੰ ਭੁੱਖ ਬੜੀ ਲੱਗੀ ਹੈ, ਮੈਨੂੰ ਪਿਆਸ ਬੜੀ ਲੱਗੀ ਹੈ, ਮੈਨੂੰ ਪਿਆਸ ਬੜੀ ਲੱਗੀ ਹੈ। ਸਤਿਗੁਰੂ ਮੈਂ ਜਲ ਛਕਣਾ। ਸਾਧ ਸੰਗਤ, ਜਦੋਂ ਮਰਦਾਨੇ ਨੂੰ ਭੁੱਖ ਲੱਗਦੀ ਸੀ, ਮਰਦਾਨੇ ਦੀ ਭੁੱਖ ਨੇ ਕਿਸੇ ਨਾ ਕਿਸੇ ਦਾ ਭਲਾ ਕਰਵਾਇਆ ਹੀ ਹੈ। ਜਦੋਂ ਵੀ ਮਰਦਾਨੇ ਨੂੰ ਭੁੱਖ ਲੱਗਦੀ ਤਾਂ ਜ਼ਰੂਰ ਕਿਸੇ ਨਾ ਕਿਸੇ ਦਾ ਭਲਾ ਹੁੰਦਾ। ਜੇ ਮਰਦਾਨੇ ਨੂੰ ਭੁੱਖ ਲੱਗੀ, ਆ ਵੇਖੋ ਕਿੱਡਾ ਵੱਡੇ ਕੌਡੇ ਰਾਖਸ਼ ਦਾ ਭਲਾ ਹੋਇਆ। ਭੁੱਖ ਲੱਗੀ ਸੀ, ਚਲਿਆ ਗਿਆ, ਕੌਡੇ ਨੇ ਫੜ ਲਿਆ ਅੱਗੇ ਜਾ ਕੇ। ਰਾਖਸ਼ ਜਿਉਂਦੇ ਬੰਦਿਆਂ ਨੂੰ ਤੇਲ ਦੇ ਕੜਾਹੇ ਵਿੱਚ ਉਬਾਲ ਕੇ ਖਾ ਜਾਂਦਾ ਸੀ। ਸਤਿਗੁਰਾਂ ਨੇ ਉਹਦਾ ਵੀ ਉਧਾਰ ਕੀਤਾ। ਜਦੋਂ ਵੀ ਮਰਦਾਨੇ ਨੂੰ ਭੁੱਖ ਲੱਗਦੀ, ਉਹਦੇ ਵਿੱਚ ਸਾਧ ਸੰਗਤ ਕਿਸੇ ਨਾ ਕਿਸੇ ਦਾ ਜ਼ਰੂਰ ਉਧਾਰ ਹੁੰਦਾ ਸੀ। ਮਰਦਾਨਾ ਆਖਣ ਲੱਗਿਆ, ਮਹਾਰਾਜ, ਇਹ ਗੁਰੂ ਨਾਨਕ ਪਾਤਸ਼ਾਹ ਜੀ, ਮੈਨੂੰ ਪਿਆਸ ਬੜੀ ਲੱਗੀ ਹੈ। ਸਤਿਗੁਰੂ ਕਹਿੰਦੇ, ਉਹ ਜਾ ਮਰਦਾਨਿਆ, ਉਹ ਪਹਾੜੀ ਉੱਤੇ ਜਾ, ਉੱਥੇ ਬਲੀ ਕੰਧਾਰੀ ਰਹਿੰਦਾ ਹੈ। ਕੰਧਾਰ ਦੇ ਰਹਿਣ ਵਾਲਾ ਬਲੀ ਅਵਤਾਰ, ਜਿਸ ਨੂੰ ਕੰਧਾਰ ਦੇ ਸਾਰੇ ਹੀ ਬਲੀ ਮੰਨਦੇ ਸੀ ਕਿ ਇਹ ਬਹੁਤ ਵੱਡਾ ਬਲੀ ਹੈ। ਇਸਲਾਮ ਦੇ ਵਿੱਚ ਬਹੁਤ ਵੱਡਾ ਬਲੀ ਮੰਨਿਆ ਜਾਂਦਾ ਸੀ। ਬਲੀ ਕੰਧਾਰੀ ਕੋਲੇ ਗਿਆ ਮਰਦਾਨਾ, ਕਹਿੰਦਾ ਜੀ ਜਲ ਛਕਣਾ ਹੈ। ਕਹਿੰਦਾ ਜੇ ਜਲ ਛਕਣਾ, ਬਲੀ ਕੰਧਾਰੀ ਆਖਣ ਲੱਗਿਆ, ਤੂੰ ਮੇਰਾ ਚੇਲਾ ਬਣ ਜਾ। ਕਹਿੰਦਾ ਨਾ ਜੀ, ਮੈਂ ਤੁਹਾਡਾ ਚੇਲਾ ਤਾਂ ਨਹੀਂ ਬਣ ਸਕਦਾ, ਮੇਰਾ ਤਾਂ ਗੁਰੂ ਹੈ ਗੁਰੂ ਨਾਨਕ ਪਾਤਸ਼ਾਹ। ਉੱਥੇ ਫਿਰ ਮਰਦਾਨੇ ਨੇ ਕਿਹਾ ਬਲੀ ਕੰਧਾਰੀ ਨੂੰ, ਉਹ ਗੱਲ ਸੁਣੋ ਬਲੀ ਕੰਧਾਰੀ, ਟੋਭੇ ਛੱਪੜਾਂ ਵਿੱਚ ਨਹੀਂ ਉਹ ਕਦੇ ਹੱਥ ਪਾਉਂਦੇ, ਲਾਉਂਦੇ ਸਾਗਰਾਂ ਵਿੱਚ ਜੋ ਤਾਰੀਆਂ ਨੇ, ਉਹ ਕਦੀ ਬਗਲਿਆਂ ਵਿੱਚ ਨਹੀਂ ਰਲ ਬਹਿੰਦੇ, ਹੰਸਾਂ ਨਾਲ ਜਿਨ੍ਹਾਂ ਦੀਆਂ ਯਾਰੀਆਂ ਨੇ। ਮੇਰਾ ਗੁਰੂ ਪੂਰਾ ਪੂਰੀ ਸਿਫਤ ਵਾਲਾ, ਤੇਰੀਆਂ ਮੱਤਾਂ ਰੱਬ ਕਿਉਂ ਮਾਰੀਆਂ। ਮੇਰਾ ਤੇ ਗੁਰੂ ਪੂਰਾ, ਪਰ ਤੇਰੀ ਜਿਹੜੀ ਸੋਚ ਹੈ ਉਹ ਮੇਰੀ ਸੋਚ ਨਾਲ ਨਹੀਂ ਰਲ ਸਕਦੀ। ਜਾ ਭਾਜਾ, ਕਹਿੰਦਾ ਜੇ ਤੈਂ ਮੇਰਾ ਚੇਲਾ ਨਹੀਂ ਬਣਨਾ, ਮੈਂ ਤੈਨੂੰ ਪਾਣੀ ਨਹੀਂ ਪਿਲਾਉਣਾ, ਮੈਂ ਤੈਨੂੰ ਪਾਣੀ ਵੀ ਨਹੀਂ ਪਿਲਾਉਣਾ ਜੇ ਤੂੰ ਮੇਰਾ ਚੇਲਾ ਨਾ ਬਣਿਆ। ਹੇਠਾਂ ਆਇਆ ਮਹਾਰਾਜ ਕੋਲ, ਸਤਿਗੁਰੂ ਮੈਨੂੰ ਜਲ ਤੇ ਨਹੀਂ ਮਿਲਿਆ, ਆਪ ਜੀ ਕਿਰਪਾ ਕਰੋ, ਮੈਨੂੰ ਬੜੀ ਪਿਆਸ ਲੱਗੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਪਿਆਸ ਲੱਗੀ ਹੈ। ਐਸੀ ਖੇਡ ਵਰਤਾਈ, ਸਾਰੀ ਪਾਣੀ ਉੱਤੋਂ ਖਿੱਚ ਲਿਆਂਦਾ ਮਹਾਰਾਜ। ਸਾਰੀ ਬੰਨ ਜਿਹੜਾ ਉਹ ਉੱਤੇ ਪਹਾੜੀ ਦੇ ਉੱਤੇ ਲੱਗਿਆ ਸੀ ਨਾ, ਉਹ ਜਿੰਨਾ ਕੁ ਉਹਨੇ ਜਮ੍ਹਾਂ ਕਰਕੇ ਰੱਖਿਆ ਹੋਇਆ ਸੀ ਪੀਣ ਵਾਲਾ ਪਾਣੀ, ਉਹ ਐਸਾ ਬੰਨ ਟੁੱਟਿਆ ਉੱਤੋਂ, ਸਾਰੇ ਪਾਣੀ ਪਹਾੜੀ ਦੇ ਉੱਤੋਂ ਹੇਠਾਂ ਆ ਗਿਆ। ਇਤਨਾ ਗੁੱਸਾ ਚੜ੍ਹਿਆ ਬਲੀ ਕੰਧਾਰੀ ਨੂੰ, ਵੱਡਾ ਸਾਰਾ ਪੱਥਰ ਚੱਕਿਆ, ਮਹਾਰਾਜ ਕੰਨੀ ਰੋੜਤਾ। ਮਰਦਾਨਾ ਆਈਂ ਆਈਂ ਕਰਦਾ ਮਹਾਰਾਜ ਦੇ ਪਿੱਛੇ ਜਾ ਕੇ ਲੁਕ ਗਿਆ। ਦੇਖੋ ਬਈ ਕਮਾਲ ਦੀ ਗੱਲ, ਭੱਜਿਆ ਨਹੀਂ ਹੈ, ਭੱਜਿਆ ਨਹੀਂ ਮਰਦਾਨਾ। ਜਦ ਤੇ ਕੋਈ ਮੁਸੀਬਤ ਆਉਂਦੀ ਹੈ, ਹਰ ਕੋਈ ਆਪਣੀ ਜਾਨ ਬਚਾਉਂਦਾ ਹੈ। ਕੋਈ ਸਾਹਮਣਿਓਂ ਗੱਡੀ ਆ ਗਈ, ਗੱਡੀ ਇੱਕ ਪਾਸੇ ਨੂੰ ਕਰਤੀ।
ਕਿਸੇ ਨਾ ਕਿਸੇ ਤਰੀਕੇ ਨਾਲ ਹਰ ਕੋਈ ਬੰਦਾ ਆਪਣੀ ਜਾਨ ਬਚਾਉਂਦਾ। ਪਰ ਸਭ ਤੋਂ ਕਮਾਲ ਦੀ ਗੱਲ ਵੇਖੋ, ਮਰਦਾਨਾ ਗੁਰੂ ਨਾਨਕ ਪਾਤਸ਼ਾਹ ਨੂੰ ਛੱਡ ਕੇ ਨਹੀਂ ਗਿਆ, ਪਿੱਛੇ ਲੁਕ ਗਿਆ। ਪਿੱਛੇ ਲੁਕਿਆ, 2 ਮਿੰਟ ਲੰਘੇ, 4 ਮਿੰਟ ਲੰਘੇ, ਕਹਿੰਦਾ ਹਲੇ ਤੱਕ ਆਇਆ ਹੀ ਨਹੀਂ। ਹੁਣ ਨੂੰ ਤੇ ਆ ਜਾਣਾ ਚਾਹੀਦਾ ਸੀ, ਆਇਆ ਹੀ ਨਹੀਂ ਪੱਥਰ। ਜਦੋਂ ਵੇਖਿਆ ਨਾ, ਅੱਖਾਂ ਉੱਪਰ ਨੂੰ ਚੱਕ ਕੇ ਮਹਾਰਾਜ ਨੇ ਆਪਣੇ ਹੱਥ ਨਾਲ, ਆਪਣੇ ਪੰਜੇ ਨਾਲ ਉਹ ਪੱਥਰ ਨੂੰ ਰੋਕਿਆ ਹੋਇਆ ਸੀ। ਮਰਦਾਨਾ ਆਖਣ ਲੱਗਿਆ, ਕਹਿੰਦਾ ਮਹਾਰਾਜ ਮੈਂ ਤੇ ਸੋਚਿਆ ਸੀ ਆਪ ਜੀ ਕੀਰਤਨੀਏ ਬੜੇ ਤਕੜੇ ਹੋ, ਮੈਂ ਤੇ ਸੋਚਿਆ ਸੀ ਆਪ ਬੰਦਗੀ ਵਾਲੇ ਹੋ, ਬਹੁਤ ਸ਼ਕਤੀਆਂ ਦੇ ਮਾਲਕ ਹੋ, ਪਰ ਮਹਾਰਾਜ ਮੈਂ ਤੇ ਸੋਚਿਆ ਸੀ ਆਪ ਦੀਨ ਦੁਨੀਆ ਦੇ ਮਾਲਕ ਹੋ, ਪਰ ਖਾਂਦੇ ਵੀ ਕੁਛ ਨਹੀਂ, ਪਹਿਲਵਾਨ ਵੀ ਬੜੇ ਤਕੜੇ ਹੋ, ਇੱਕ ਪੰਜੇ ਨਾਲ ਹੀ ਇੰਨਾ ਵੱਡਾ ਪੱਥਰ ਰੋਕ ਲਿਆ। ਫੇਰ ਬਲੀ ਕੰਧਾਰੀ ਆਇਆ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਉਹਨੇ ਖਿਮਾ ਮੰਗੀ। ਹੇ ਮਹਾਰਾਜ, ਹੇ ਦੀਨ ਦੁਨੀਆ ਦੇ ਮਾਲਕ, ਮੇਰੇ ਤੋਂ ਅਵਗਿਆ ਹੋ ਗਈ, ਮੈਨੂੰ ਮਾਫ ਕਰ ਦੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਗੁਰੂ ਤੇ ਵੱਡੇ ਹੀ ਨੇ, ਅਸੀਂ ਉਹਨਾਂ ਦੇ ਨਾਲ ਜੁੜ ਕੇ ਸਾਧ ਸੰਗਤ ਆਪਣੇ ਆਪ ਨੂੰ ਵੱਡੇ ਬਣਾਉਣਾ ਸੀ। ਅਸੀਂ ਆਪਣੀ ਆਤਮਾ ਦਾ ਪਰਮਾਤਮਾ ਨਾਲ ਮੇਲ ਕਰਵਾਉਣਾ ਸੀ। ਅਸੀਂ ਬੰਦੇ ਤੋਂ ਭਗਵਾਨ ਬਣਨਾ ਸੀ। ਅਸੀਂ ਆਪਣੀ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਕਰਵਾਉਣਾ ਸੀ। ਇਹ ਨਹੀਂ ਵੀ ਬੰਦਾ ਵੱਡੀ ਗੱਡੀ ਹੈ, ਵੱਡਾ ਬਣ ਗਿਆ, ਬਹੁਤ ਪੈਸਾ ਵੱਡਾ ਬਣ ਗਿਆ, ਨਹੀਂ ਨਹੀਂ, ਵੱਡਾ ਬਣ ਗਿਆ, ਨਹੀਂ ਨਹੀਂ, ਵੱਡਾ ਤੇ ਸਾਧ ਸੰਗਤ ਵੱਡੇ ਖਿਆਲਾਂ ਨਾਲ। ਬੇਰੀ ਹੇਠਾਂ ਬੈਠੇ ਗੁਰੂ, ਬੇਰੀ ਵੀ ਨਿਹਾਲ ਹੋਈ, ਕੌੜਾ ਰੀਠਾ ਬਾਣੀ ਸੁਣ ਮਿੱਠਾ ਹੋਏ ਜਾਮ। ਸਤਿਗੁਰਾਂ ਨੇ ਤੇ ਕੌੜਿਆਂ ਰੀਠਿਆਂ ਵਿੱਚ ਵੀ ਸਾਧ ਸੰਗਤ ਮਿਠਾਸ ਭਰ ਦਿੱਤੀ, ਸਾਡੇ ਵਿੱਚ ਕੁੜੱਤਣ ਦੀ ਕੁੜੱਤਣ ਹੈ। ਕੋਈ ਵਿਰਲਾ ਹੈ ਗੁਰਮੁਖ ਪਿਆਰਾ, ਹਰ ਸੱਜਣ ਸੁਆਮੀ ਜੀ ਜਿਹੜਾ ਮਿੱਠੇ ਬੋਲ ਬੋਲਦਾ ਕੋਈ ਹੈ।
ਸਾਧ ਸੰਗਤ, ਸਤਿਗੁਰਾਂ ਨੇ ਤੇ ਕੌੜੇ ਰੀਠਿਆਂ ਵਿੱਚ ਵੀ ਮਿਠਾਸ ਭਰਤੀ, ਸਾਡੇ ਵਿੱਚ ਕੜੱਤਣ ਹੈ। ਅਸੀਂ ਉਹਨਾਂ ਦੇ ਨਾਲ ਜੁੜ ਕੇ ਵੀ ਮਿੱਠੇ ਨਹੀਂ। ਸਾਡੇ ਵਿੱਚ ਕੜੱਤਣ ਹੈ, ਸਾਡੇ ਵਿੱਚ ਈਰਖਾ ਹੈ, ਸਾਡੇ ਵਿੱਚ ਕਿਸੇ ਪਰਾਏ ਲਈ ਬੁਰਾ ਹੈ। ਪਰ ਜਾਓ ਰੀਠਾ ਸਾਹਿਬ, ਉਥੇ ਤੇ ਪ੍ਰਸ਼ਾਦ ਹੈ ਮਿੱਠੇ ਰੀਠਿਆਂ ਦਾ ਮਿਲਦਾ। ਤੂੰ ਪਰਮਾਤਮਾ ਦੀ ਬੰਦਗੀ ਕਰ, ਤੂੰ ਕਰ ਪਰਮੇਸ਼ਰ ਦੀ ਬੰਦਗੀ। ਸਤਿਗੁਰੂ ਤੇ ਆਖਦੇ ਨੇ ਰਿੱਧੀਆਂ ਸਿੱਧੀਆਂ ਦੇਣ ਲੱਗੇ, ਦੁਨਿਆਵੀ ਪਦਾਰਥ ਦੇਣ ਲੱਗੇ, ਸਾਨੂੰ ਕਿਤੇ ਸਮਾਂ ਨਾ ਲੱਗ ਜੇ। ਮਹਾਰਾਜ ਨੇ ਤੇ ਸਾਰੀਆਂ ਚੀਜ਼ਾਂ ਆਪਣੀ ਹੱਥ ਦੀ ਤਲੀ ਉੱਤੇ ਰੱਖੀਆਂ ਹੋਈਆਂ ਨੇ। ਰਿੱਧ ਸਿੱਧ ਨਾਵੈ ਕੀ ਦਾਸੀ। ਸਾਧ ਸੰਗਤ, ਰਿੱਧੀਆਂ ਸਿੱਧੀਆਂ ਤੇ ਨਾਮ ਜਪਣ ਵਾਲਿਆਂ ਦੀਆਂ ਦਾਸੀ ਹੁੰਦੀ। ਰਿੱਧ ਸਿੱਧ ਨਾਵੈ ਕੀ ਦਾਸੀ, ਤੂੰ ਨਾਮ ਜਪ ਪਰਮੇਸ਼ਰ ਦਾ, ਰਿੱਧੀਆਂ ਸਿੱਧੀਆਂ ਆਪ ਤੇਰੇ ਕੋਲੇ ਦਾਸੀ ਬਣ ਕੇ ਆਉਣਗੀਆਂ ਤੇਰੇ ਚਰਨਾਂ ਵਿੱਚ। ਮਹਾਰਾਜ ਨੇ ਤੇ ਸਭ ਕੁਝ ਆਪਣੇ ਹੱਥ ਦੀ ਤਲੀ ਉੱਤੇ ਰੱਖਿਆ ਹੋਇਆ। ਮੇਰਾ ਪਿਆਰਾ ਆਵੇ, ਮੈਨੂੰ ਕੁਝ ਵੀ ਦੇਣ ਲੱਗਿਆ ਦੇਰ ਨਾ ਲੱਗੇ। ਸਭ ਨਿਧਾਨ, ਸਭ ਨਿਧਾਨ, 10 ਅਸ਼ਟ ਸਿਧਾਨ, ਠਾਕੁਰ ਠਾਕੁਰ ਕਰ ਤਲ ਧਰਿਆ। ਪਰਮੇਸ਼ਰ ਨੇ 9 ਨਿਧੀਆਂ ਤੇ 18 ਸਿੱਧੀਆਂ, 10 ਅਸ਼ਟ, 10 ਤੇ 8 18 ਹੋ ਗਏ, 10 ਅਸ਼ਟ ਸਿਧਾਨ, 18 ਸਿੱਧੀਆਂ, 9 ਨਿਧੀਆਂ। ਠਾਕਰ ਕਹੀਏ ਪਰਮੇਸ਼ਰ ਨੂੰ, ਤਲ ਤਲ ਹੱਥਾਂ ਦੀਆਂ ਤਲੀਆਂ, ਹੱਥਾਂ ਦੀਆਂ ਤਲੀਆਂ ਤੇ ਰੱਖੀਆਂ ਹੋਈਆਂ ਨੇ ਸਾਰੀਆਂ ਚੀਜ਼ਾਂ ਮਹਾਰਾਜ। ਤੂੰ ਇੱਕ ਵਾਰ ਆਪਣੀ ਆਤਮਾ ਦਾ ਪਰਮਾਤਮਾ ਨਾਲ ਮੇਲ ਤੇ ਕਰਵਾ। ਤੂੰ ਬੰਦੇ ਤੋਂ ਭਗਵਾਨ ਬਣ। ਇਸੇ ਕਰਕੇ ਮਹਾਰਾਜ ਨੂੰ ਕਿਹਾ ਕਰੀਏ, ਮਹਾਰਾਜ ਬੇਰੀ ਹੇਠਾਂ ਬੈਠੇ ਗੁਰੂ ਬੇਰੀ ਵੀ ਨਿਹਾਲ ਹੋਈ, ਕੌੜਾ ਰੀਠਾ ਬਾਣੀ ਸੁਣ ਮਿੱਠਾ ਹੋਏ ਜਾਮਦਾ। ਤੁਸੀਂ ਤੇ ਕੌੜੇ ਰੀਠਿਆਂ ਨੂੰ ਵੀ ਮਿੱਠਾ ਕਰਤਾ। ਆਪ ਜੀ ਕਿਰਪਾ ਕਰੋ ਮਹਾਰਾਜ, ਸਾਡੇ ਸਾਰਿਆਂ ਵਿੱਚ ਸਾਰੀ ਜਿਹੜੀ ਈਰਖਾ ਦੀ ਕੜਤਨ ਭਰੀ ਹੋਈ ਹੈ, ਉਹ ਸਭ ਚੱਕੀ ਜਾਵੇ, ਸਭ ਹਟ ਜਾਵੇ। ਅਸੀਂ ਸਾਰੇ ਇੱਕੋ ਹੀ ਗੱਲ ਕਹੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਹਾਰਾਜ, ਸਾਨੂੰ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਨਿਤਨੇਮ ਦੀਆਂ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ।